ਆਹ ਖਲੋਤੀ ਕਾਲੀ ਸਕਾਰਪੀਓ, ਜਿਹਦੇ ਖਿਲਾਫ ਪੰਡੋਰੀ ਬੋਲਦਾ, ਉਹਦੀਆਂ ਨੱਕ ਨਾਲ ਨਿਕਲਦੀਆਂ ਲੀਕਾਂ। ਵੱਡੇ ਬਦਮਾਸ਼ ਆਏ ਨਹੀਂ ਸਾਲੇ, ਮੈਂ ਬੈਠਾ ਤਨ ਤਾਰਨ ਡੀਕਾਂ।
ਲੇਕਿਨ ਇੱਕ ਸੈਕਿੰਡ।
ਮੈਂ ਨਾ ਹਟ ਗਿਆ, ਹਟ ਗਿਆ ਕਰ।
ਮੈਂ ਲੋੜਿਆ ਲੋੜਿਆ ਬਦਮਾਸ਼ੀ ਬੜੀ ਵਿਖਾਉਣਾ ਸੀ।
ਮੈਂ ਨਾ ਉਹ ਹਟ ਗਿਆ ਮੈਨੂੰ ਵੇਲਾ।
ਨੰਗਾ ਕਰ ਇਹਨੂੰ ਫੁੱਦੀ, ਤੇਰੀ ਭੈਣ ਦੀ ਤੇਰੀ ਦੀ ਫੁੱਦੀ।
ਦੋਸਤੋ, ਤੁਸੀਂ ਇਸ ਮੁੰਡੇ ਨੂੰ ਤਾਂ ਪੱਕਾ ਜਾਣਦੇ ਹੋਵੋਗੇ ਜਿਸ ਨੂੰ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ। ਨਾਮ ਹੈ ਇਸ ਦਾ Mehak Pandori। ਇਹ ਮੁੰਡਾ ਹਰ ਰੋਜ਼ ਆਪਣੇ ਇੰਸਟਾਗ੍ਰਾਮ ਤੇ ਬਦਮਾਸ਼ੀ ਵਾਲੀਆਂ ਵੀਡੀਓਜ਼ ਪਾਉਂਦਾ ਰਹਿੰਦਾ ਹੈ। ਕਦੇ ਕਿਸੇ ਨੂੰ ਤੇ ਕਦੇ ਕਿਸੇ ਨੂੰ ਉਹਨਾਂ ਦੀਆਂ ਵੀਡੀਓ ਉੱਤੇ ਰਿਪਲਾਈ ਕਰਦਾ ਰਹਿੰਦਾ ਹੈ ਤੇ ਉਹਨਾਂ ਨਾਲ controversy ਬਣਾਈ ਰੱਖਦਾ ਹੈ। ਹੁਣ ਇਸ ਮੁੰਡੇ ਨੇ ਆਪਣੀ ਵੀਡੀਓ ਵਿੱਚ Jass Dhaliwal ਨੂੰ ਰਿਪਲਾਈ ਦਿੱਤਾ ਤੇ ਵੀਡੀਓ ਵਿੱਚ ਬੜੀ ਸ਼ਾਨ ਨਾਲ ਕਹਿੰਦਾ, ਪੁੱਤ ਟਾਈਮ ਪੱਕਾ ਕਰਕੇ ਤੂੰ ਆਪ ਆਇਆ ਨਹੀਂ, ਮੈਂ ਤਾਂ ਤਰਨ ਤਾਰਨ ਤੇਰੀ ਉਡੀਕ ਕਰਦਾ ਰਿਹਾ। ਫਿਰ ਕੀ ਸੀ ਦੋਸਤੋ, Jass Dhaliwal ਨੇ ਆਪਣੇ ਦੋਸਤਾਂ ਨਾਲ ਮਿਲ ਕੇ ਇਹਨੂੰ ਤੇ ਇਹਦੇ ਦੋਸਤਾਂ ਨੂੰ, ਜੋ ਦੋ ਤਿੰਨ ਜਣੇ ਨਾਲ ਸੀ, ਉਹਨਾਂ ਨੂੰ ਚੁੱਕ ਕੇ ਰੂਮ ਵਿੱਚ ਲੈ ਗਏ ਤੇ ਫਿਰ ਇਹਨਾਂ ਦੀ ਜੋ ਛਿੱਤਰ ਪਰੇਡ ਕੀਤੀ ਨੰਗੇ ਕਰਕੇ, ਉਹ ਤੁਸੀਂ ਸੋਚ ਨਹੀਂ ਸਕਦੇ। ਇਹ ਜਿਹੜਾ ਵੱਡਾ ਬਦਮਾਸ਼ ਬਣਦਾ ਸੀ, ਕੰਨਾਂ ਨੂੰ ਹੱਥ ਲਾ ਲਾ ਕੇ ਮਾਫੀਆ ਮੰਗਦਾ ਸੀ, ਵੀਰ ਬਣ ਕੇ ਇੱਕ ਵਾਰ ਛੱਡ ਦੋ, ਦੁਬਾਰਾ ਗਲਤੀ ਨਹੀਂ ਕਰਦਾ। ਹੁਣ ਅੱਗੇ ਇਸ ਵੀਡੀਓ ਵਿੱਚ ਤੁਸੀਂ ਆਪ ਵੇਖੋ ਕਿਵੇਂ Mehak Pandori ਦੀ ਛਿੱਤਰ ਪਰੇਡ ਹੋ ਰਹੀ ਹੈ ਤੇ ਕਿਵੇਂ ਉਹ ਮਾਫੀ ਮੰਗਦਾ ਨਜ਼ਰ ਆ ਰਿਹਾ ਹੈ। ਜੇ ਦੋਸਤੋ ਤੁਸੀਂ ਵੀ ਅਜਿਹੀਆਂ ਹੋਰ ਤੇ ਧਮਾਕੇਦਾਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਅੱਗੇ ਦਿਖਾਉਂਦੇ ਤੁਹਾਨੂੰ ਆਪਾਂ ਉਹ ਪੂਰੀ ਵੀਡੀਓ।
ਉਹ ਫੁੱਦੀ ਦੇ ਆ ਜਾ, ਘਰੇ ਹੀ ਆ ਮੈਂ, ਕਟਾਲਾ ਵੀਡੀਓ, ਘਰੇ ਬੈਠਾ ਕੱਲਾ ਆ। ਕਟਾਉਣੀ ਉਹ ਵੀਡੀਓ ਪਿਓ ਦਾ ਤੇ ਅੱਜ ਰਾਤ ਸਾਰੀ।
ਜੱਸ ਕੌਣ ਲੱਗਦਾ ਤੇਰਾ? ਜੱਸ ਵੀਰ ਨਹੀਂ, ਫੁੱਦੀ ਦਾ ਡੈਡੀ ਤੇਰਾ ਕਹਿ daddy ਆ।
ਕਿ Jass Dhaliwal ਡੈਡੀ ਆ।
ਕਹੇਗਾ ਮੈਂ ਲੋੜਿਆ ਲੋੜਿਆ ਬਦਮਾਸ਼ੀ ਬੜੀ ਵਿਖਾਉਣਾ ਸੀ।
ਮੈਂ ਨਾ ਹਟ ਗਿਆ, ਹਟ ਗਿਆ ਕਰ। ਮੈਂ ਨਾ ਉਹ ਹਟ ਗਿਆ ਮੈਨੂੰ ਵੇਲਾ।
ਨੰਗਾ ਕਰ ਇਹਨੂੰ ਫੁੱਦੀ ਤੇਰੀ। ਆ ਲੈ ਬਦਮਾਸ਼ ਫੁੱਦੀ ਦਾ। ਆ ਆ ਆ ਆ।
ਆ
ਕੋਈ ਨਹੀਂ, ਕੋਈ ਨਹੀਂ, ਓਕੇ।
ਮੈਂ ਵੀ ਸਾਰਾ ਕੁ ਦਾਦਾ ਵੀਰੇ, ਤੇਰਾ ਦਾਦਾ ਵੀਰੇ ਹੌਸਲਾ ਲਗਾਉਂਦਾ।
ਬਹਿ ਬਹਿ, ਸਾਰਾ ਕੁਝ ਦੱਸ, ਸਾਰਾ ਕੁਝ ਦੱਸ।
ਤੇ ਦੋਸਤੋ, ਇਹ ਸਿਰਫ Mehak Pandori ਲਈ ਨਹੀਂ ਬਲਕਿ ਸਾਰਿਆਂ ਲਈ ਸਬਕ ਹੈ ਜੋ ਸੋਸ਼ਲ ਮੀਡੀਆ ਤੇ ਬਦਮਾਸ਼ ਬਣਦੇ ਆ।